ਸੋਲਾਂ ਕਿੱਲੇ ਬਾਗ ਸੀ ਅੰਗੂਰਾਂ ਦਾ ਜੀ, ਜਿਹਦੇ ਵਿੱਚੋਂ ਪੰਜ ਸੱਤ ਕਿੱਲੇ ਪੱਟਿਆ ਗਿਆ ਜੀ ਤੇ ਦੂਸਰਾ ਖੜਾ ਤੇ ਉਹ ਲੱਗੀ ਜਾਂਦਾ, ਠੇਕੇ ਤੇ ਲਾ ਦਿੰਦੇ ਆ ਜੀ।
ਹੂੰ ਹੂੰ ਹੂੰ
ਤੇ ਆਪਣੇ ਜਿਹੜਾ ਇਸ ਪੰਜਾਬ ਦੇ ਵਿੱਚ ਇਹਦਾ ਮੰਡੀਕਰਨ ਕੋਈ ਨਹੀਂ ਹੁੰਦਾ ਗਾ।
ਹੂੰ। ਸਰਕਾਰ ਕਹਿੰਦੀ ਹੈ ਕਣਕ ਝੋਨਾ ਨਾ ਬੀਜੋ, ਰਵਾਇਤੀ ਫਸਲਾਂ ਬੀਜੋ, ਰਵਾਇਤੀ ਬਾਗ ਲਾਓ, ਹੋਰ ਲਾਓ, ਕੋਈ ਗੱਲਾਂ ਹੀ ਕਰਦੀ ਹੈ ਸਰਕਾਰ।
ਹਾਂ, ਗੱਲਾਂ ਹੀ ਕਰਦੇ ਜੀ ਅਸੀਂ। ਸਾਡੇ ਕੋਲੇ ਬਾਗ ਸੀ ਪਹਿਲਾਂ ਕਿੰਨੂਆਂ ਦਾ ਸੀਗਾ ਬਾਰਾਂ ਕਿੱਲੇ ਤੇ ਛੇ ਸੱਤ ਕਿੱਲੇ ਸਾਡੇ ਆੜੂ ਸੀਗੇ, ਆਲੂ ਬੁਖਾਰਾ ਸੀਗਾ, ਜਾਮਣ ਲੱਗੀ ਹੋਈ ਸੀ, ਅਮਰੂਦ ਲੱਗਿਆ ਹੋਇਆ ਸੀ, ਸਾਰਾ ਪੱਟ ਕੇ ਹੁਣ ਸਾਡੇ ਕੋਲੇ ਅਮਰੂਦ ਤੇ ਇਕੱਲਾ ਅੰਗੂਰ ਰਹਿ ਗਿਆ ਜੀ।
ਹੂੰ
ਜੇ ਸਰਕਾਰ ਕੋਈ ਮਾੜੀ ਜਿਹੀ ਬਾਂਹ ਫੜੇ ਜਾਂ ਬਾਗਬਾਨੀ ਵਾਲੀ ਦਾ ਤਾਂ ਕੋਈ ਠੀਕ ਹੋ ਜਾਊਗਾ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ PTC News ਤੇ ਤੇ ਮੈਂ ਹਾਂ ਤੁਹਾਡੇ ਨਾਲ ਮਨੀਸ਼ ਗਰਗ। ਇਸ ਵਕਤ ਅਸੀਂ ਮੌਜੂਦ ਹਾਂ ਪਿੰਡ ਜੋਧਪੁਰ ਪਾਖਰ ਵਿਖੇ ਅੰਗੂਰਾਂ ਦੇ ਬਾਗ ਵਿੱਚ। ਇਹ ਪਹਿਲਾ ਇਲਾਕਾ ਜਿਹੜਾ ਪੂਰਾ ਬਾਗਬਾਨੀ ਵਜੋਂ ਜਾਣਿਆ ਜਾਂਦਾ ਸੀ, ਲੋਕ ਨੇ ਜਿਹੜੇ ਇੱਥੇ ਅੰਗੂਰਾਂ ਦੀ ਕਾਸ਼ਤ ਕਰਦੇ ਸਨ ਤੇ ਹੁਣ ਕਿੰਨੂ ਦੀ ਕਰਦੇ ਆ, ਅਮਰੂਦ ਦੀ ਕਰਦੇ ਆ, ਪਰ ਅੰਗੂਰ ਨੇ ਜਿਹੜੇ ਲਗਾਤਾਰ ਖਤਮ ਹੁੰਦੇ ਜਾ ਰਹੇ ਨੇ, ਕਿਉਂਕਿ ਪਿਛਲੇ ਸਮਿਆਂ 'ਚ ਮੌਸਮ ਵੀ ਖਰਾਬ ਰਿਹਾ। ਮੌਸਮ ਦੇ ਖਰਾਬ ਦੀ ਚੱਲਦਿਆਂ ਅੰਗੂਰਾਂ ਦੇ ਬਾਗ ਪੱਟੇ ਗਏ ਤੇ ਉੱਥੇ ਹੀ ਸਰਕਾਰਾਂ ਨੇ ਵੀ ਕਿਸਾਨਾਂ ਦਾ ਵਾਹ ਬਾਂਹ ਨਹੀਂ ਫੜੀ। ਬੇਸ਼ੱਕ ਹੁਣ ਵੀ ਸਰਕਾਰ ਆ ਬੜੇ ਬੜੇ ਦਾਅਵੇ ਕਰਦੀ ਹੈ ਕਿ ਕਿਸਾਨ ਨੇ ਜਿਹੜੇ ਰਵਾਇਤੀ ਫਸਲਾਂ ਛੱਡ ਕੇ ਬਾਗਬਾਨੀ ਵੱਲ ਆਉਣ, ਪਰ ਕਿਸਾਨਾਂ ਨੂੰ ਬਹੁਤੀਆਂ ਸਹੂਲਤਾਂ ਨਹੀਂ ਮਿਲਦੀਆਂ। ਅਸੀਂ ਬਾਗ ਵਿੱਚ ਪੁੱਜੇ ਹਾਂ, ਅੰਗੂਰ ਵੀ ਦਿਖਾਉਣੇ ਆ ਤੁਹਾਨੂੰ, ਕਿਸਾਨਾਂ ਨਾਲ ਗੱਲ ਵੀ ਬਾਤ ਵੀ ਕਰਦੇ ਹਾਂ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਨਾਮ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ ਬਾਈ। ਜਸਵੀਰ ਸਿੰਘ ਜੀ, ਪਿੰਡ ਜੋ।
ਜਸਵੀਰ ਸਿੰਘ ਜੀ, ਜੋਧਪੁਰ ਪਾਖਰ ਪਿੰਡ ਤੁਹਾਡਾ।
ਹਾਂਜੀ ਹਾਂਜੀ।
ਤੁਸੀਂ ਕਿੰਨਾ ਅੰਗੂਰਾਂ ਦਾ ਬਾਗ ਤੁਹਾਡੇ ਕੋਲ ਕਿੰਨਾ ਹੁਣ ਹੈਗਾ ਇੱਥੇ?
ਸਾਡੇ ਕੋਲ ਇਹ ਜੀ ਸੋਲਾਂ ਕਿੱਲੇ ਬਾਗ ਸੀ ਅੰਗੂਰਾਂ ਦਾ ਜੀ, ਜਿਹਦੇ ਵਿੱਚੋਂ ਪੰਜ ਸੱਤ ਕਿੱਲੇ ਪੱਟਿਆ ਗਿਆ ਜੀ ਤੇ ਦੂਸਰਾ ਖੜਾ ਤੇ ਉਹ ਲੱਗੀ ਜਾਂਦਾ, ਠੇਕੇ ਤੇ ਲਾ ਦਿੰਦੇ ਆ ਜੀ।
ਹੂੰ ਹੂੰ ਹੂੰ
ਤੇ ਆਪਣੇ ਜਿਹੜਾ ਇਸ ਪੰਜਾਬ ਦੇ ਵਿੱਚ ਇਹਦਾ ਮੰਡੀਕਰਨ ਕੋਈ ਨਹੀਂ ਹੁੰਦਾ ਗਾ, ਕੋਈ ਇੱਥੇ ਖਰੀਦ ਹੈ ਹੀ ਨਹੀਂ ਇਹਦੀ ਇੰਨੀ।
ਹੂੰ ਹੂੰ
ਇਹ ਸਾਰਾ ਅੰਗੂਰ ਸਾਡਾ ਰਾਜਸਥਾਨ ਜਾਂਦਾ ਜੀ। ਇਹ ਦੂਰੋਂ ਵਪਾਰੀ ਆਉਂਦੇ ਆ, ਉਹ ਆ ਕੇ ਲੈਂਦੇ ਆ।
ਹੂੰ
ਅੱਗੇ ਸਾਨੂੰ ਗੌਰਮੈਂਟ ਸਹੂਲਤ ਦਿੰਦੀ ਸੀਗੀ, ਰੇਹ ਸਪਰੇਅ ਵੀ ਦਿੰਦੀ ਸੀ ਸਰਕਾਰੀ, ਤੇ ਹੁਣ ਸਾਨੂੰ ਕੋਈ ਦਵਾਈ ਨਹੀਂ ਦਿੰਦਾ, ਕੋਈ ਸਾਨੂੰ ਜੜ ਵਾਲੀ ਦਵਾਈ ਨਹੀਂ ਦਿੰਦਾ, ਕੋਈ ਤਾਂ ਵਾਲੀ ਨਹੀਂ ਦਿੰਦਾ।
ਹੂੰ ਹੂੰ
ਇਸ ਕਰਕੇ ਸਾਡਾ ਇਹ ਧੰਦਾ ਫੇਲ ਹੀ ਹੈ ਜੀ।
ਹੂੰ। ਕਰੇਟ ਕਰੇਟ ਕਰੂਟ ਵੀ ਮਿਲਦੇ ਸੀ ਪਹਿਲਾਂ, ਬਾਗਬਾਨੀ ਵੱਲੋਂ ਕਾਫੀ ਸਹੂਲਤਾਂ ਮਿਲਦੀਆਂ ਸੀ, ਕੋਈ ਹੁਣ ਸਹੂਲਤ ਨਹੀਂ ਮਿਲਦੀ।
ਹਾਂਜੀ, ਅੱਗੇ ਸਬਸਿਡੀ 'ਤੇ ਸਾਨੂੰ ਕਰੇਟ ਮਿਲਦੇ ਸੀਗੇ ਜੀ, ਤੇ ਉਹ ਸਬਸਿਡੀ 'ਤੇ ਮਿਲਣ ਕਰਕੇ ਸਾਨੂੰ ਅੱਧੇ ਹੀ ਪੈਸੇ ਲਾਉਣੇ ਪੈਂਦੇ ਸੀਗੇ ਜੀ।
ਹੂੰ ਹੂੰ
ਹੁਣ ਸਾਨੂੰ ਕੋਈ ਕਰੇਟ ਨਹੀਂ ਮਿਲਦਾ ਜੀ, ਕੋਈ ਉਹ ਨਹੀਂ।
ਹੂੰ
ਹੁਣ ਜੇ ਬਾਹਰ ਅੰਦਰ ਗੱਡੀ ਜਾਂਦੀ ਆ, ਉਹਦੇ 'ਤੇ ਜ਼ਿਆਦਾ ਪੈਸਾ ਪੈਂਦਾ, ਨਾ ਜ਼ਿਮੀਂਦਾਰ ਬਾਹਰ ਲਿਜਾ ਸਕਦਾ।
ਹੂੰ ਹੂੰ
ਸਾਨੂੰ ਤਾਂ ਬਸ ਇਹੀ ਉਹ ਹੋਇਆ ਪਿਆ ਵੀ ਅਸੀਂ ਠੇਕੇ 'ਤੇ ਹੀ ਦੇ ਦਿਆ ਕਰੀਏ, ਠੇਕੇ 'ਤੇ ਆਪਦੇ ਘਰੇ ਬੈਠੇ ਦੇ ਦਿੰਦੇ ਹਾਂ, ਜਿੰਨੇ ਦੋ ਰੁਪਏ ਵੱਟੇ ਜਾਂਦੇ ਆ ਉਹ ਵਰਤ ਲਈਏ।
ਹੂੰ। ਹੁਣ ਕਿੰਨਾ ਤੁਹਾਡੇ ਕੋਲ ਕਿੰਨਾ ਬਾਗ ਆ, ਕਿੰਨਾ ਠੇਕੇ ਤੇ ਲੱਗਿਆ ਹੋਇਆ ਹੈਗਾ?
ਸਾਡੇ ਕੋਲੇ ਜੀ ਹੈਗਾ ਜੀ ਹਜੇ ਦਸ ਕਿੱਲੇ ਬਾਗ ਆ ਸੀ ਦੋ ਤਿੰਨ ਘਰਾਂ ਦਾ, ਚਾਰ ਕਿੱਲੇ ਬਾਗ ਮੇਰੇ ਕੋਲੇ ਆ ਤੇ ਦੂਜਾ ਸਾਡੇ ਦੂਜੇ ਘਰਾਂ ਕੋਲੇ ਹੈਗਾ।
ਹੂੰ ਹੂੰ
ਸਾਡਾ ਊਂ ਬਾਗ ਸਹੀ ਆ ਹਜੇ, ਫਲ ਚੱਕਦਾ ਵਧੀਆ, ਕਮਾਈ ਹੈਗੀ ਆ, ਪਰ ਗੱਲ ਕਰ ਜਿਹੜਾ ਇੱਥੋਂ ਨਹੀਂ ਨਾ ਵਿਕਦਾ ਪੰਜਾਬ ਦੇ ਵਿੱਚ, ਉਹ ਸਾਨੂੰ ਬਾਹਲੀ ਦਿੱਕਤ ਪੇਸ਼ ਆਉਂਦੀ ਹੈ, ਅਸੀਂ ਦੂਰ ਜਾ ਨਹੀਂ ਸਕਦੇ।
ਹੂੰ ਹੂੰ ਹੂੰ।
ਅਸੀਂ ਬਸ ਠੇਕੇਦਾਰ ਹੀ ਆਉਂਦਾ, ਉਹੀ ਲੈ ਕੇ ਜਾਂਦਾ ਮਹਾਰਾਸ਼ਟਰ।
ਸਰਕਾਰ ਸਰਕਾਰ ਕਹਿੰਦੀ ਹੈ ਕਣਕ ਝੋਨਾ ਨਾ ਬੀਜੋ, ਰਵਾਇਤੀ ਫਸਲਾਂ ਬੀਜੋ, ਰਵਾਇਤੀ ਬਾਗ ਲਾਓ, ਹੋਰ ਲਾਓ, ਕੋਈ ਗੱਲਾਂ ਹੀ ਕਰਦੀ ਹੈ ਸਰਕਾਰ।
ਹਾਂ, ਗੱਲਾਂ ਹੀ ਕਰਦੇ ਜੀ। ਅਸੀਂ ਸਾਡੇ ਕੋਲੇ ਬਾਗ ਸੀ ਪਹਿਲਾਂ ਕਿੰਨੂਆਂ ਦਾ ਸੀਗਾ ਬਾਰਾਂ ਕਿੱਲੇ, ਤੇ ਛੇ ਸੱਤ ਕਿੱਲੇ ਸਾਡੇ ਆੜੂ ਸੀਗੇ, ਆਲੂ ਬੁਖਾਰਾ ਸੀਗਾ, ਜਾਮਣ ਲੱਗੀ ਹੋਈ ਸੀ, ਅਮਰੂਦ ਲੱਗਿਆ ਹੋਇਆ ਸੀ, ਸਾਰਾ ਪੱਟ ਕੇ ਹੁਣ ਸਾਡੇ ਕੋਲੇ ਅਮਰੂਦ ਤੇ ਇਕੱਲਾ ਅੰਗੂਰ ਰਹਿ ਗਿਆ ਜੀ।
ਹੂੰ ਹੂੰ
ਜਿਹਦੇ ਕੋਈ ਨਾ ਇਹਨੂੰ ਕੋਈ ਉਹ ਹੁੰਦਾ ਸੀਗਾ, ਸਾਨੂੰ ਸਹੂਲਤ ਨਹੀਂ ਦਿੰਦੀ ਗੌਰਮੈਂਟ ਜੀ, ਨਾ ਕੋਈ ਦਵਾਈ ਨਾ ਕੋਈ ਰੇਹ। ਪਹਿਲਾਂ ਆਉਂਦੀ ਸੀ ਪੰਦਰਾਂ ਅਠਾਰਾਂ ਸਾਲ ਪਹਿਲਾਂ ਮਿਲਦੀ ਸੀ, ਤੇ ਹੁਣ ਨਹੀਂ ਕੁਝ ਮਿਲਦਾ ਬਾਗਾਂ ਵਾਸਤੇ ਕੁਝ ਨਹੀਂ।
ਤੇ ਸਰਕਾਰ ਜੋ ਬਦਲੀ ਹੈ, ਕੋਈ ਉਮੀਦ ਹੈਗੀ ਸੀ ਵੀ ਸਰਕਾਰ ਨੇ ਬਹੁਤ ਦਾਅਵੇ ਕੀਤੇ ਸੀ ਵੀ ਅਸੀਂ ਐਂ ਕਰਾਂਗੇ, ਆਹ ਕਰਾਂਗੇ, ਕਿਸਾਨਾਂ ਲਈ ਇਹ ਕੀਤਾ, ਕਿਸਾਨ ਪੱਖੀ ਦੱਸ ਰਹੇ, ਕੋਈ ਸਰਕਾਰ ਬਦਲੀ, ਸਰਕਾਰ ਬਦਲ ਤੋਂ ਬਾਅਦ ਕੋਈ ਫਾਇਦਾ ਹੋਇਆ?
ਨਹੀਂ, ਬਦਲਾਅ ਦੇ ਵਿੱਚ ਸਾਨੂੰ ਕੋਈ ਫਾਇਦਾ ਨਹੀਂ ਹੋਇਆ ਜੀ, ਉਹ ਉਸੇ ਤਰ੍ਹਾਂ ਹੀ ਚੱਲੀ ਜਾਂਦਾ ਜੀ, ਇਕੱਲੀਆਂ ਗੱਲਾਂ ਹੀ ਹੋਊਗਾ ਜੀ, ਬਦਲਾਅ ਦੇ ਵਿੱਚ ਕੋਈ ਫਾਇਦਾ ਨਹੀਂ ਹੋਇਆਗਾ।
ਕੱਲੀਆਂ ਗੱਲਾਂ ਹੀ ਹੋਈਆਂ। ਹੂੰ
ਤੇ ਚਲੋ ਜੇ ਗੌਰਮੈਂਟ ਕਰਦੀ ਚੰਗੀ ਗੱਲ ਸੀਗੀ।
ਪਹਿਲਾਂ ਕਿੰਨੇ ਕੁ ਬਾਗ ਸੀਗੇ ਸਾਰੇ, ਕਿਉਂ ਸਾਰੇ ਪੱਟ ਦਿੱਤੇ ਗਏ ਸਾਰੇ? ਮੌਸਮ ਦਾ ਵੀ ਕਿਤੇ ਰਿਹਾ, ਸਰਕਾਰਾਂ ਦੀ ਵੀ ਬੇਰੁਖੀ ਰਹੀ ਹੈ ਕਿਤੇ।
ਨਹੀਂ, ਮੌਸਮ ਦਾ ਵੀ ਸੀਗਾ ਜੀ, ਕਿਤੇ ਕਿਤੇ ਮੌਸਮ ਵੀ ਖਰਾਬ ਹੋ ਜਾਂਦਾ ਸੀ।
ਹਾਂ
ਚਲੋ ਇੱਕ ਅੱਧਾ ਸਾਲ ਮੌਸਮ ਖਰਾਬ ਹੁੰਦਾ, ਹਰ ਸਾਲ ਨਹੀਂ ਹੁੰਦਾਗਾ, ਪਰ ਜ਼ਿਆਦਾ ਤਾਂ ਸਰਕਾਰਾਂ ਦੀ ਉਹ ਹੈ ਜੀ।
ਹਾਂ ਹੂੰ
ਜੇ ਸਰਕਾਰ ਕੋਈ ਮਾੜੀ ਜਿਹੀ ਬਾਂਹ ਫੜੇ ਜਾਂ ਬਾਗਬਾਨੀ ਵਾਲੀ ਦਾ ਤਾਂ ਕੋਈ ਠੀਕ ਹੋ ਜਾਈ ਕੰਮ। ਹੁਣ
ਕੋਈ ਫੈ ਲੱਗਦਾ ਫੈਕਟਰੀਆਂ ਲੱਗੀਆਂ ਹੋਣ, ਜਿਵੇਂ ਕਿੰਨੂ ਹੈ ਤੇ ਕਿੰਨੂ ਦੀ ਉਤਪਾਦਨ ਹੁੰਦੀ ਹੈ, ਅੰਗੂਰਾਂ ਅੰਗੂਰਾਂ ਦੀ ਸ਼ਰਾਬ ਦੀ ਇੱਥੇ ਫੈਕਟਰੀਆਂ ਲੱਗਣ ਜਾਂ ਹੋਰ ਫੈਕਟਰੀਆਂ ਲੱਗਣ, ਤੁਹਾਨੂੰ ਲੱਗਦਾ ਵੀ ਉਹਦੇ ਨਾਲ ਜ਼ਿਆਦਾ ਫਾਇਦਾ ਹੋ ਸਕਦਾ ਕਿਸਾਨਾਂ ਨੂੰ?
ਹਾਂਜੀ, ਜੇ ਕੋਈ ਫੈਕਟਰੀ ਲੱਗੇ ਏਰੀਏ ਤੋਂ ਬਾਹਰ ਲੱਗੇ, ਰਿਹਾਇਸ਼ੀ ਏਰੀਏ ਤੋਂ ਸ਼ਰਾਬ ਦੀ ਫੈਕਟਰੀ ਲੱਗੇ ਤਾਂ ਕੋਈ ਉਹ ਨਹੀਂ ਗੀ।
ਹੂੰ ਜੇ ਕਿੰਨੂ ਵੀ ਜੇ ਜਿੱਥੇ ਜਿੱਥੇ ਅੰਗੂਰ ਦੀ ਪੈਦਾ ਵਰਤਿਆ ਜਾਵੇ ਅੰਗੂਰ, ਕੋਈ ਇਸ ਤਰ੍ਹਾਂ ਦੀਆਂ ਫੈਕਟਰੀਆਂ, ਦਵਾਈਆਂ ਜਾਂ ਜਾਂ ਜਿੱਥੇ ਵੀ ਅੰਗੂਰ ਵਰਤਿਆ ਜਾਵੇ, ਤੁਹਾਨੂੰ ਲੱਗਦਾ ਫੈਕਟਰੀਆਂ ਲਾਵੇ ਸਰਕਾਰ ਕੋਈ ਹੱਲ ਕਰੇ?
ਅਰੇ ਹਾਂ, ਹਾਂਜੀ ਹਾਂਜੀ, ਫੈਕਟਰੀਆਂ ਲਾਵੇ ਤਾਂ ਚੰਗੀ ਗੱਲ ਆ, ਸਾਡੀ ਇਹ ਖਪਤ ਹੋ ਜੇ ਜੀ।
ਹੂੰ
ਜਦੋਂ ਹੁਣ ਫੈਕਟਰੀ ਕੋਈ ਲਾਉਂਦਾ ਨਹੀਂ, ਹਾਂ ਜੂਸ ਵੀ ਬਣ ਸਕਦਾ ਜੀ ਅਤੇ ਕੁਛ ਵੀ ਬਣਾ ਲਓ।
ਜੂਸ ਵੀ ਬਣ ਸਕਦਾ, ਇਕੱਲੀ ਸ਼ਰਾਬ ਨਹੀਂ। ਹੂੰ
ਇਹਦਾ ਆਪਾਂ ਨੂੰ ਇਹ ਨਹੀਂ ਇਹਦੇ ਵੀ ਇਹਦੀ ਖੰਡ ਵੀ ਬਣਦੀ ਹੈ ਜੀ, ਅੰਗੂਰ ਦੀ ਖੰਡ ਆਉਂਦੀ ਅੱਗੇ ਅੱਗੇ ਮਰੀਜ਼ ਨੂੰ ਦਿੰਦੇ ਰਹੇ ਆ, ਅਤੇ ਹੁਣ ਜਦੋਂ ਕੋਈ ਚੀਜ਼ ਨੂੰ ਝਾਕਦੀ ਨਹੀਂ ਇਹਦੇ ਬੰਨੀ ਤਾਂ ਫਿਰ ਇਸ ਇਸ ਤਰ੍ਹਾਂ ਹੀ ਹੋ ਗਿਆ ਜੀ।
ਹੂੰ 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 ਬਿਲਕੁਲ ਠੇਕੇਦਾਰ ਵੀ ਹੈ ਜਿਹਨੇ ਬਾਗ ਲਿਆ ਹੋਇਆ ਹੈ, ਗੱਲਬਾਤ ਕਰਦੇ ਹਾਂ। ਕਹਾਂ ਸੇ ਰਹਿਣੇ ਵਾਲੇ ਹੋ ਆਪ?
राजस्थान कोटपुतली के रहने वाला हूँ मैं और यहाँ ठेके लेते हैं हम अंगूरों के।
हम्म
बीस पच्चीस साल हो गए हमारे को आते हुए।
तो कैसे चलता है काम? कोई प्रॉब्लम तो नहीं आती जब लेके जाते हो तो कैसे चलता
नहीं, कोई प्रॉब्लम नहीं आती है। बाकी यह है कि यहाँ कभी मौसम ख़राब हो जाता है तो घाटा भी पड़ जाता है, कभी कमा भी लेते हैं दो पैसे।
है? वैसे पहले जब पहले आते थे, पहले बाग बहुत होते थे, अब कम हो गए, अब महंगा ही मिलता है।
पहले, हाँ, पहले तो बहुत सारे बागे होते थे, चाहे जिसका ले लेते हैं। अब तो बस गिने चुने ही रह गए, दो चार बाग रह गए।
लगता है जो ऐसी रहा बिल्कुल ख़त्म हो जाएंगे
बिल्कुल ख़त्म हो जाएंगे जी, अब तो एक दो साल में बिल्कुल ख़त्म हो जाएंगे बाग।
अगर सरकार ने कुछ नहीं किया।
सरकार ने कुछ नहीं किया तो। अगर इनको सब्सिडी मिले और कुछ सुविधा मिले तो ये किसाने और लगा दें, सब चीज़ें लगा देंगे ये फल फ्रूट।
ਬਿਲਕੁਲ, ਇਹ ਸਨ ਸਾਡੇ ਨਾਲ ਕਿਸਾਨ ਅਤੇ ਠੇਕੇਦਾਰ, ਜਿਨ੍ਹਾਂ ਨੇ ਦੱਸਿਆ ਵੀ ਪਿਛਲੇ ਸਮਿਆਂ 'ਚ ਕਾਫੀ ਜ਼ਿਆਦਾ ਬਾਗ ਸੀ ਇੱਥੇ ਤੇ ਕਾਫੀ ਫਾਇਦਾ ਵੀ ਇਹਨਾਂ ਨੂੰ ਹੁੰਦਾ ਸੀਗਾ, ਪਰ ਲਗਾਤਾਰ ਸਰਕਾਰ ਦੀ ਬੇਰੁਖੀ ਹੈ ਜਿਹੜੀ ਸਰਕਾਰ ਵੱਲੋਂ ਬੇਸ਼ੱਕ ਕਿਸਾਨਾਂ ਨੂੰ ਬੜੇ ਬੜੇ ਦਾਅਵੇ ਕੀਤੇ ਜਾਂਦੇ ਆ ਕਿ ਉਹ ਅ, ਨਰਮਾ ਜਾਂ ਕਣਕ ਅ, ਛੱਡ ਕੇ ਹੋਰ ਫਸਲਾਂ ਉਗਾਉਣ, ਪਰ ਇਹਨਾਂ ਨੂੰ ਕੋਈ ਸਹੂਲਤਾਂ ਨਹੀਂ ਮਿਲਦੀਆਂ। ਇਹਨਾਂ ਨੇ ਮੰਗ ਕੀਤੀ ਹੈ ਕਿ ਜਿੱਥੇ ਬਾਗਬਾਨਾਂ ਨੂੰ ਸਹੂਲਤਾਂ ਦਿੱਤੀਆਂ ਜਾਣ, ਸਬਸਿਡੀ ਤੇ ਦਵਾਈਆਂ ਦਿੱਤੀਆਂ ਜਾਣ, ਹੋਰ ਸਮਾਨ ਸਬਸਿਡੀ ਤੇ ਦਿੱਤਾ ਜਾਵੇ, ਉੱਥੇ ਹੀ ਇਹਨਾਂ ਦੀ ਮਾਰਕੀਟਿੰਗ ਦਾ ਜਿਹੜਾ ਉਹ ਵੀ ਯੋਗ ਪ੍ਰਬੰਧ ਕੀਤਾ ਜਾਵੇ। ਮਨੀਸ਼ ਗਰਗ, PTC News, ਪਿੰਡ ਜੋਧਪੁਰ ਪਾਖਰ, ਬਠਿੰਡਾ।